Gurdaspur ਤੋਂ ਇੱਕ ਦਰਦਨਾਕ ਖਬਰ ਸਾਹਮਣੇ ਆਈ ਹੈ, ਜਿੱਥੇ ਬਿਜਲੀ ਵਿਭਾਗ ਦੇ ਮੁਲਾਜ਼ਮ ਦੀ ਡਿਊਟੀ ਦੌਰਾਨ ਕਰੰਟ ਲੱਗਣ ਨਾਲ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਅਵਤਾਰ ਸਿੰਘ ਵਜੋਂ ਹੋਈ ਹੈ, ਜੋ ਪਿੰਡ ਡੜਕਨੂ ਮਾਨ ਦਾ ਰਹਿਣ ਵਾਲਾ ਸੀ ਅਤੇ ਬਿਜਲੀ ਵਿਭਾਗ ਵਿੱਚ ਜੇਈ ਦੀ ਨੌਕਰੀ ਕਰ ਰਿਹਾ ਸੀ। ਪਰਿਵਾਰਕ ਮੈਂਬਰਾਂ ਦੇ ਮੁਤਾਬਕ ਡਿਊਟੀ ਦੌਰਾਨ ਅਵਤਾਰ ਸਿੰਘ ਨੂੰ ਅਚਾਨਕ ਕਰੰਟ ਲੱਗਾ, ਜਿਸ ਕਾਰਨ ਉਹ ਬੇਹੋਸ਼ ਹੋ ਗਿਆ। ਆਲੇ ਦੁਆਲੇ ਮੌਜੂਦ ਲੋਕਾਂ ਵੱਲੋਂ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਗਿਆ, ਪਰ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਇਸ ਘਟਨਾ ਤੋਂ ਬਾਅਦ ਪਰਿਵਾਰ ਅਤੇ ਪਿੰਡ ਵਾਸੀਆਂ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਪੋਸਟਮਾਰਟਮ ਲਈ ਮ੍ਰਿਤਕ ਦੇ ਸਰੀਰ ਨੂੰ ਸਿਵਲ ਹਸਪਤਾਲ Gurdaspur ਲਿਆਂਦਾ ਗਿਆ। ਪਿੰਡ ਵਾਸੀਆਂ ਨੇ ਕਿਹਾ ਕਿ ਅਵਤਾਰ ਸਿੰਘ ਇੱਕ ਨੇਕ ਦਿਲ ਅਤੇ ਸਹਾਇਕ ਇਨਸਾਨ ਸੀ, ਜੋ ਹਮੇਸ਼ਾ ਹਰ ਕਿਸੇ ਦੀ ਮਦਦ ਲਈ ਤਿਆਰ ਰਹਿੰਦਾ ਸੀ। ਉਸ ਦੀ ਅਚਾਨਕ ਮੌਤ ਨਾਲ ਪੂਰਾ ਇਲਾਕਾ ਗਮਗੀਨ ਹੈ।
ਤੇ ਉਹ ਸਵੇਰੇ ਕੋਈ ਇਨਫੋਰਮੇਸ਼ਨ ਸਾਨੂੰ ਉੱਪਰੋਂ ਮਹਿਕਮੇ ਵੱਲੋਂ ਮੰਗੀ ਗਈ ਸੀ। ਉਹਦੇ ਸਬੰਧ ਵਿੱਚ ਨਾ ਉਹ ਪਾਰਟੀਕੂਲਰ ਨੋਟ ਕਰਨ ਡਏ ਸੀ ਤੇ ਅਚਾਨਕ ਉਹਨਾਂ ਨੂੰ ਉੱਥੇ ਨਾ ਹਾਦਸੇ ਦਾ ਸ਼ਿਕਾਰ ਹੋ ਗਏ ਵੀ ਕਰੰਟ ਜਾਣੇ ਅਣਜਾਣੇ ਪਤਾ ਨਹੀਂ ਕਿਵੇਂ ਉਹ ਲੱਗ ਗਿਆ ਤੇ ਮੌਕੇ ਤੇ ਉਹਨਾਂ ਦੀ ਜਿਹੜੀ ਉਹ ਡੈਥ ਹੋ ਗਈ।
ਕਦੋਂ ਦੀ ਘਟਨਾ ਜੀ?
ਇਹ ਅੱਜ ਸਵੇਰੇ ਕੋਈ 10:30 ਵਜੇ ਦੀ।
ਕੋਈ ਕਾਰਨ ਪਤਾ ਲੱਗੇ ਭਾਜੀ?
ਕਾਰਨ, ਹਾਂਜੀ, ਕਾਰਨ ਇਹ ਵੀ ਉਹ ਜਿਹੜਾ ਇੰਸਟਰੂਮੈਂਟ ਜਾਂ ਇਕਵਿਪਮੈਂਟ ਉਹਦੀ ਡੇ ਹੈਗੇ ਪਾਰਟੀਕੂਲਰ ਨੋਟ ਕਰਨ, ਉਹ ਪਾਰਟੀਕੂਲਰ ਨੋਟ ਕਰਦੇ ਨੇ ਕਿਤੇ ਉਹ ਉਹਦੇ ਘੇਰੇ ਚ ਆ ਗਏ, 66 ਕੇਵੀ ਲਾਈਨ ਸੀਗੀ, ਉਹਦਾ ਰੇਂਜ ਚ ਆ ਗਏ ਉਹ। ਕਰੰਟ ਲੱਗਣ ਕਰਕੇ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ। ਇਹਨਾਂ ਦੀ ਉਮਰ ਸੀਗੀ 57 ਕੁ ਸਾਲ।
ਤੇ ਮੌਕੇ ਤੇ ਆਏ ਭਾਜੀ ਉੱਥੇ ਹੋਰ ਜੀ?
ਹਾਂਜੀ, ਇੱਕ ਸਾਥੀ ਸਾਡਾ ਹੈ ਸੀ, ਬਟ ਉਹ ਕਰੰਟ ਹੀ ਇੰਨਾ ਜ਼ਬਰਦਸਤ ਸੀ ਵੀ ਬਚਾ ਨਹੀਂ ਪਾਏ। ਫਿਰ ਡਾਕਟਰਾਂ ਕੋਲ ਲੈ ਕੇ ਗਏ ਫਸਟ ਏਡ ਵਾਸਤੇ, ਪਰ ਉਹਨਾਂ ਨੇ ਜਾਂਦਿਆਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਉਹਨਾਂ ਨੂੰ।
ਮੈਰਿਡ ਸੀ, ਅਨਮੈਰਿਡ ਭਾਜੀ?
ਨਹੀਂ, ਮੈਰਿਡ ਹੈ ਜੀ।
Married।
ਹਾਂਜੀ, ਮੈਰਿਡ।
ਇਹ ਲਾਗੇ ਹਸਪੀਟਲ ਕਰਾਇਆ ਗਿਆ?
ਲਾਗੇ ਸਿਵਲ ਹਸਪੀਟਲ ਕਾਹਨੂੰਵਾਨ।
ਡਾਕਟਰਾਂ ਵੱਲੋਂ ਵੀ ਡਿਕਲੇਅਰ ਕੀਤਾ?
ਡਾਕਟਰਾਂ ਵੱਲੋਂ ਡਿਕਲੇਅਰ ਕਰ ਦਿੱਤਾ ਗਿਆ ਕਿ ਡੈਥ ਹੋ ਚੁੱਕੀ ਹੈ।
ਰਹਿਣ ਵਾਲੇ ਕਿੱਥੇ?
ਇਹ ਪਿੰਡ ਰੂੜਾ ਬੁੱਟਰ ਜੀ।
Gurdaspur ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.